ਸਤਿ ਸ੍ਰੀ ਅਕਾਲ ਜੀ, Punjab di mitti channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਮੂਲੀ, ਗਾਜਰ ਅਤੇ ਹਰੀਆਂ ਮਿਰਚਾਂ ਦਾ ਅਚਾਰ। ਇਹਦੇ ਲਈ ਆਪਾਂ ਕੜਾਹੀ ਦੇ ਵਿੱਚ ਦਰਦਰਾ ਕਰਕੇ ਸਾਬਤ ਧਨੀਆ ਪਾ ਲਿਆ। ਇਹ ਆਪਾਂ ਆਪਣੇ ਜਿੰਨਾ ਕੁ ਆਪਣਾ ਸਮਾਨ ਆ ਉਹਦੇ ਹਿਸਾਬ ਨਾਲ ਪਾ ਲਾਂਗੇ। ਇਹ ਆਪਾਂ ਕਲੌਂਜੀ ਦੇ 2 ਚਮਚ, ਰਾਈ, ਗਾਜਰ ਦੇ ਅਚਾਰ ਵਿੱਚ ਰਾਈ ਹੈ ਜਿਹੜੀ ਬਹੁਤ ਸਵਾਦ ਲੱਗਦੀ ਹੈ, ਮੇਥੇ, ਸੌਂਫ। ਸੌਂਫ ਤੋਂ ਬਾਅਦ ਪਾਵਾਂਗੇ ਆਪਾਂ ਜਮੈਣ। ਗਾਜਰਾਂ ਦੇ ਅਚਾਰ ਵਿੱਚ ਜਮੈਣ ਬਹੁਤ ਸਵਾਦ ਲੱਗਦੀ ਹੈ, ਸਵਾਦ ਵੀ ਹੈ ਤੇ ਫਾਇਦੇ ਵੀ ਹੈ ਜਮੈਣ ਦੇ। ਲਓ ਜੀ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ ਮਸਾਲਿਆਂ ਨੂੰ। ਆਪਾਂ ਸੌਂਫ ਹੈ ਜਿਹੜੀ ਉਹ ਸਾਬਤ ਪਾਈ ਹੈ ਜੀ, ਬਾਕੀ ਆਪਾਂ ਦਰਦਰੇ ਦੀ ਕਰ ਲਈ ਸੀ ਮਸਾਲੇ। ਜਦੋਂ ਆਪਾਂ ਨੂੰ ਲੱਗੇ ਵੀ ਮਸਾਲਾ ਜਿਹੜਾ ਆਪਣਾ ਸਿੱਕ ਗਿਆ ਹੈ ਨਾ, ਵੀ ਡਰਾਈ ਜਿਹਾ ਹੋ ਗਿਆ, ਆ ਦੇਖੋ ਜਿਵੇਂ ਤੁਹਾਨੂੰ ਹੁਣ ਕੜਕ ਦੀ ਆਵਾਜ਼ ਆਈ ਸੀ ਹੈ ਨਾ, ਤਾਂ ਬਸ ਇਹਦੇ ਨਾਲ ਆਪਣਾ ਜਿਹੜਾ ਮਸਾਲੇ ਉਹ ਬਣ ਜਾਂਦੇ ਆ। ਲਓ ਜੀ, ਆਪਣੇ ਮਸਾਲੇ ਜਿਹੜੇ ਰੋਸਟ ਹੋ ਗਏ, ਇਹਨਾਂ ਨੂੰ ਆਪਾਂ ਕਿਸੇ ਭਾਂਡੇ 'ਚ ਕੱਢ ਲਾਂਗੇ। ਆਪਾਂ ਇਹਨਾਂ ਨੂੰ ਬਾਹਲਾ ਸੇਕ ਨਹੀਂ ਲਵਾਉਣਾ ਜੀ, ਤਾਂ ਜੋ ਇਹਦੇ ਵਿੱਚ ਕੜੱਤਣ ਪੈਦਾ ਹੋ ਜੇ ਮਸਾਲਿਆਂ ਦੀ, ਕੌੜੇ ਹੋ ਜਾਣ ਇਹ ਭੁੱਜ ਕੇ। ਦੇਖੋ ਆਵਾਜ਼ ਆ ਰਹੀ ਹੈ ਤੁਹਾਨੂੰ। ਹੁਣ ਆਪਾਂ ਕੜਾਹੀ 'ਚ ਤੇਲ ਪਾ ਲਿਆ ਜੀ, ਇਹਨੂੰ ਗਰਮ ਹੋਣ ਦਾਂਗੇ। ਇਹ ਆਪਾਂ ਬਿਨਾਂ ਧੁੱਪੇ ਸੁਕਾਏ ਜੀ ਗਾਜਰ, ਮੂਲੀ ਤੇ ਹਰੀਆਂ ਮਿਰਚਾਂ ਦਾ ਅਚਾਰ ਪਾ ਰਹੇ ਹਾਂ। ਧੁੱਪ ਵਿੱਚ ਸੁਕਾਉਣ ਦੀ ਇਹਨਾਂ ਨੂੰ ਲੋੜ ਨਹੀਂ, ਬਸ ਜਦੋਂ ਆਪਾਂ ਇਹਨਾਂ ਨੂੰ ਕੱਟਣਾ ਉਦੋਂ ਧੋ ਕੇ ਕੱਟਣਾ, ਤਾਂ ਕਿ ਆਪਾਂ ਨੂੰ ਦੁਬਾਰਾ ਪਾਣੀ ਨਾ ਲੱਗੇ ਤੇ ਨਮੀ ਇਹਦੇ ਵਿੱਚ ਨਾ ਹੋਵੇ। ਬਾਕੀ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਸ ਤਰ੍ਹਾਂ ਪਊਗਾ ਅਚਾਰ। ਲਓ ਜੀ, ਆਪਣੇ ਦੇਖੋ ਤੁਸੀਂ ਤੇਲ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ, ਤੇਲ ਗਰਮ ਹੋ ਗਿਆ। ਆਪਾਂ ਇਹਨੂੰ ਹੁਣ ਗੈਸ ਨੂੰ ਘੱਟ ਕੀਤਾ ਤੇ ਫਿਰ ਆਪਾਂ ਮਸਾਲੇ ਪਾਵਾਂਗੇ। ਤੇਲ ਗਰਮ ਕਰਨ ਤੋਂ ਬਾਅਦ ਉਹਨੂੰ ਕੁਛ ਠੰਡਾ ਕਰਨਾ, ਫਿਰ ਉਹਦੇ ਵਿੱਚ ਮਸਾਲੇ ਪਾਉਣੇ। ਜੇ ਆਪਾਂ ਗਰਮ ਦੇ ਵਿੱਚ ਮਸਾਲੇ ਪਾ ਦਾਂਗੇ, ਤੇਲ ਨੂੰ ਗਰਮ ਕਰਨਾ ਵੀ ਜ਼ਰੂਰੀ ਹੈ, ਗਰਮ ਕਰਕੇ ਠੰਡਾ ਕਰਨਾ ਵੀ ਜ਼ਰੂਰੀ ਹੈ। ਹੁਣ ਆਪਾਂ ਪਾਵਾਂਗੇ ਜੀ ਹਿੰਗ। ਹਿੰਗ ਆਪਣੇ ਹਾਜ਼ਮੇ ਲਈ ਬਹੁਤ ਜ਼ਰੂਰੀ ਹੈ ਬੈਬਾਦੀ ਤੋਂ।
ਤੇ ਆਪਾਂ ਜਮੈਣ ਥੋੜ੍ਹੀ ਜਿਹੀ ਇਹਦੇ ਵਿੱਚ ਫੇਰ ਪਾਵਾਂਗੇ। ਪਹਿਲਾਂ ਵੀ ਪਾਈ ਸੀ ਆਪਾਂ ਜਮੈਣ, ਤੇ ਦੁਬਾਰਾ ਪਾਵਾਂਗੇ। ਹੁਣ ਆਪਾਂ ਪਾਵਾਂਗੇ ਜੀ ਗਾਜਰਾਂ। ਪਹਿਲਾਂ ਆਪਾਂ ਗਾਜਰਾਂ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਮੂਲੀਆਂ ਵੀ ਪਾ ਦਾਂਗੇ। ਇਹਨਾਂ ਨੂੰ ਹੁਣ ਆਪਾਂ ਸੇਕ ਲਵਾਵਾਂਗੇ, 2-3 ਮਿੰਟ ਆਪਾਂ ਪਕਾਵਾਂਗੇ ਇਹਨਾਂ ਨੂੰ। ਇਹ ਪਕਾਉਣਾ ਤਾਂ ਜ਼ਰੂਰੀ ਹੈ ਜੀ, ਕਿਉਂਕਿ ਜਿਹੜਾ ਇਹਦੇ ਵਿੱਚ ਕੋਈ ਵੀ ਨਮੀ ਹੋਊਗੀ ਆਪਣੇ ਅਚਾਰ ਦੇ ਵਿੱਚ, ਉਹ ਸਾਰੀ ਖਤਮ ਹੋ ਜੂਗੀ। ਘੱਟ ਗੈਸ 'ਤੇ ਬਣਾਉਣਾ, ਨਹੀਂ ਫਿਰ ਇਹ ਚੀੜਾ ਹੋ ਜੂਗਾ ਜੀ। ਲਓ ਜੀ, ਹੁਣ ਆਪਣੇ ਭੱਜ ਗਏ। ਉਹ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸੁੱਕੇ ਮਸਾਲੇ, ਅਚਾਰ ਦੀ ਜਾਨ। ਅਚਾਰ ਨੂੰ ਸਵਾਦ ਵੀ ਬਣਾਉਂਦੇ ਜੀ, ਅਚਾਰ 'ਚ ਜਾਨ ਵੀ ਪਾਉਂਦੇ ਅਤੇ ਅਚਾਰ ਨੂੰ ਸੋਹਣਾ ਵੀ ਰੱਖਦੇ, ਖਰਾਬ ਹੋਣ ਤੋਂ ਵੀ ਬਚਾਉਂਦੇ ਆ। ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਜਿਹੜੇ ਵੀ ਆਪਾਂ ਸੁੱਕੇ ਮਸਾਲੇ ਪਾਉਂਦੇ ਹਾਂ, ਦਿਲ ਖੋਲ੍ਹ ਕੇ ਪਾਇਆ ਕਰੋ, ਕਿਉਂਕਿ ਇਹ ਆਪਣੇ ਸਰੀਰ ਲਈ ਵੀ ਫਾਇਦੇਮੰਦ ਹੈ ਅਤੇ ਆਪਣੇ ਜਿਹੜਾ ਆਪਾਂ ਅਚਾਰ ਬਣਾ ਰਹੇ ਹਾਂ ਉਹਦੇ ਲਈ ਵੀ ਫਾਇਦੇਮੰਦ ਹੈ। ਉਹਨੂੰ ਵੀ ਨਹੀਂ ਖਰਾਬ ਹੋਣ ਦਿੰਦੇ ਅਤੇ ਆਪਣੇ ਸਰੀਰ ਲਈ ਵੀ ਇਹ ਸਾਰੇ ਮਸਾਲੇ ਬਹੁਤ ਜ਼ਰੂਰੀ ਹੈ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਲਾਲ ਮਿਰਚ, ਸੋਹਣਾ ਜਿਹਾ ਰੰਗ ਦੇਣ ਲਈ। ਇਹ ਆਪਾਂ ਪਾਈਏ ਦੇਗੀ ਮਿਰਚ।
ਆਪਾਂ ਹਲੇ ਨਮਕ ਨਹੀਂ ਪਾਇਆ ਜੀ। ਆਪਾਂ ਗੈਸ ਬਿਲਕੁਲ ਸਿਮ ਕੀਤਾ ਹੋਇਆ। ਹੁਣ ਪਾਤੀ ਜੀ ਆਪਾਂ ਹਲਦੀ। ਆਪਾਂ ਨਮਕ ਨੂੰ ਬਿਲਕੁਲ ਲਾਸਟ 'ਤੇ ਪਾਵਾਂਗੇ। ਹੁਣ ਆਪਾਂ ਪਾਤਾ ਜੀ ਨਮਕ। ਨਮਕ ਨੂੰ ਮਿਕਸ ਕਰਾਂਗੇ। ਜਦੋਂ ਆਪਾਂ ਘੱਟ ਗੈਸ 'ਤੇ ਬਣਾਵਾਂਗੇ ਜੀ, ਗਾਜਰਾਂ ਬਹੁਤ ਸੌਫਟ ਰਹਿਣਗੀਆਂ। ਜੇ ਆਪਾਂ ਤੇਜ਼ ਕਰਕੇ ਬਣਾਵਾਂਗੇ ਤਾਂ ਜਿਹੜੀਆਂ ਆਪਣੀਆਂ ਗਾਜਰਾਂ ਉਹ ਹਾਰਡ ਹੋ ਜਾਣਗੀਆਂ। ਲਓ ਜੀ, ਆਪਣਾ ਅਚਾਰ ਬਣ ਕੇ ਤਿਆਰ ਹੈ। ਆਪਾਂ ਹੁਣ ਕਰ ਦਾਂਗੇ ਗੈਸ ਬੰਦ। ਦੇਖੋ ਅਚਾਰ ਦਾ ਰੰਗ ਕਿੰਨਾ ਸੋਹਣਾ ਤੇ ਕਿੰਨਾ ਸੋਹਣਾ ਅਚਾਰ ਬਣਿਆ ਤੇ ਸਵਾਦ ਜਦੋਂ ਤੁਸੀਂ ਬਣਾ ਕੇ ਖਾਓਗੇ, ਤੁਹਾਨੂੰ ਉਦੋਂ ਪਤਾ ਲੱਗੂਗਾ ਵੀ ਕਿੰਨਾ ਸਵਾਦ ਅਚਾਰ ਬਣਿਆ। ਮੁੱਲ ਦੇ ਅਚਾਰ ਨਾ ਲਿਆਇਆ ਕਰੋ ਜੀ, ਘਰੇ ਬਣਾਇਆ ਕਰੋ। ਕੋਈ ਬਹੁਤੀ ਮਿਹਨਤ ਨਹੀਂ ਲੱਗਦੀ। ਇਹ ਥੋੜ੍ਹਾ ਜਿਹਾ ਜਦੋਂ ਠੰਡਾ ਹੋ ਗਿਆ, ਫਿਰ ਆਪਾਂ ਇੱਕ ਇਹਦੇ ਵਿੱਚ ਹੋਰ ਪਾਵਾਂਗੇ, ਜੋ ਕਿ ਆਪਣੀ ਅਚਾਰ ਨੂੰ ਖਰਾਬ ਹੋਣ ਤੋਂ ਬਚਾ ਕੇ ਰੱਖੇਗਾ। ਅੱਗੇ ਦੱਸਦੀ ਮੈਂ ਤੁਹਾਨੂੰ। ਲਓ ਜੀ, ਆਪਣਾ ਅਚਾਰ ਠੰਡਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚ ਦੇ ਲਗਭਗ ਸਿਰਕਾ।
ਇਹ ਅਚਾਰ ਨੂੰ ਆਪਣੇ ਨੂੰ ਖਰਾਬ ਵੀ ਨਹੀਂ ਹੋਣ ਦਿੰਦਾ ਅਤੇ ਇਹ ਅਚਾਰ ਦੇ ਵਿੱਚ ਇੱਕ ਖਟਾਸ ਵੀ ਭਰ ਦੇਗਾ। ਲਓ ਜੀ, ਜਦੋਂ ਇਹ ਅਚਾਰ ਨਾਲ ਤੁਸੀਂ ਪਰੌਂਠਿਆਂ ਦੇ ਖਾਓਗੇ ਤਾਂ ਤੁਹਾਨੂੰ ਸਬਜ਼ੀ ਦੀ ਲੋੜ ਨਹੀਂ। ਕਿਸੇ ਟਾਈਮ ਆਪਣੇ ਕੋਲ ਸਬਜ਼ੀ ਨਹੀਂ ਬਣਦੀ ਤਾਂ ਆਪਾਂ ਇਹਦੇ ਨਾਲ ਪਰੌਂਠਿਆਂ ਨਾਲ ਆਪਾਂ ਅਚਾਰ ਨੂੰ ਖਾ ਸਕਦੇ ਹਾਂ। ਸਾਡੇ ਚੈਨਲ 'ਤੇ ਆਉਣ ਲਈ ਧੰਨਵਾਦ। ਜੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਸਾਡੀ ਵੀਡੀਓ ਦੱਸਿਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।